Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਲੋਕ ਸਭਾ ਚੋਣਾਂ ਨੂੰ ਲੈ ਕੇ ਹਰ ਪਾਰਟੀ ਅੱਡੀ ਚੋਟੀ ਦਾ ਜ਼ੋਰ ਲਾ ਰਹੀ ਏ। ਜਿੱਥੇ ਲੀਡਰ ਆਪਣੇ ਵਰਕਰਾਂ ਨੂੰ ਭਰਮਾਉਣ ਵਾਸਤੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਉੱਥੇ ਹੀ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਹੋਣਾਂ ਨੇ ਇੱਕ ਇਹੋ ਜਿਹਾ ਸਿਆਸੀ ਗਲਿਆਰੇ ਦੇ ਵਿੱਚ ਇਹੋ ਜਿਹੀ ਚਰਚਾ ਛੇੜ ਦਿੱਤੀ ਏ, ਹਰ ਪਾਰਟੀ ਜਿਹੜੀ ਆ ਉਸ ਚਰਚਾ ਦਾ ਚਰਚਾ ਦੀ ਨਿਖੇਧੀ ਕਰਦੀ ਪਈ ਹੈ। ਜਾਤੀ ਤੌਰ ਤੇ ਟੌਂਚ ਕਰਨੀ, ਕਿਸੇ ਨੂੰ ਜਾਤੀ ਤੌਰ ਤੇ ਪਰਿਵਾਰਕ ਅ, ਸ਼ਬਦ ਬੋਲਣੇ, ਇਹ ਸਿਆਸੀ ਲੀਡਰ ਨੂੰ ਨਹੀਂ ਸ਼ੋਭਦੇ। ਅੱਜ ਸਾਡੇ ਨਾਲ ਭਾਜਪਾ ਦੇ ਸੀਨੀਅਰ ਆਗੂ ਗੁਰਮੁਖ ਸਿੰਘ ਘੁੱਲਾ ਜੀ ਬਲੇਰ ਨੇ, ਜਿਨ੍ਹਾਂ ਨੇ ਪਿਛਲੇ ਦਿਨਾਂ ਦੇ ਵਿੱਚ ਲਾਲਜੀਤ ਭੁੱਲਰ ਜੀ ਭੁੱਲਰ ਭੁੱਲਰ ਹੋਣਾਂ ਦਾ ਪੁਤਲਾ ਵੀ ਫੂਕਿਆ ਹੈ। ਇਸ ਗੱਲ ਨੂੰ ਲੈ ਕੇ ਆਓ ਆਪਾਂ ਜਾਣਦੇ ਹਾਂ ਕਿ ਉਹ ਕਾਰਨ ਕੀ ਰਹੇ ਨੇ, ਹੋਰ ਵੀ ਵਿਚਾਰਾ ਚਰਚਾ ਉਹਨਾਂ ਦੇ ਨਾਲ ਕਰਾਂਗੇ। ਸੋ ਸਾਡੇ ਨਾਲ ਅ, ਗੁਰਮੁਖ ਸਿੰਘ ਘੁੱਲਾ ਜੀ ਬਲੇਰ ਨੇ। ਅ, ਬਲੇਰ ਸਾਹਿਬ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਬਾਬਾ ਜੀ ਤੁਹਾਡਾ ਕਿ ਤੁਸੀਂ ਮੇਰੇ ਕੋਲ ਪਹੁੰਚੇ ਹੋ। ਮੈਂ ਤਹਿ ਦਿਲੋਂ ਤੁਹਾਡੀ ਟੀਮ ਦਾ ਤੁਹਾਡਾ ਧੰਨਵਾਦ ਕਰਦਾ ਜੀ।
ਬਲੇਰ ਸਾਹਿਬ ਪੰਜਾਬ ਦੇ ਕੈਬਨਿਟ ਮੰਤਰੀ ਨੇ ਆਮ ਆਦਮੀ ਪਾਰਟੀ ਦੇ, ਤਾਂ ਉਹਨਾਂ ਵੱਲੋਂ ਅ, ਪਿੱਛੇ ਮਾਹੀ ਰਿਜ਼ੋਰਟ ਦੇ ਵਿੱਚ ਇੱਕ ਗੱਲ ਆਖੀ ਗਈ ਹੈ, ਮੈਂ ਤਾਂ ਸੱਠ ਕਿੱਲਿਆਂ ਦਾ ਜੱਟ ਆ, ਕੋਈ ਗੁੱਲੀ ਘੜ ਸੁਨਿਆਰਾ ਨਹੀਂ। ਤਾਂ ਹਰਮਿੰਦਰ ਗਿੱਲ ਜੀ ਬਾਰੇ ਵੀ ਉਹਨਾਂ ਨੇ ਕੁਝ ਅ, ਟਿੱਪਣੀ ਕੀਤੀ ਆ, ਮੈਂ ਉਹ ਕੈਮਰੇ ਤੇ ਨਹੀਂ ਦੱਸ ਸਕਦਾ ਜਿਹੜੀ ਉਹਨਾਂ ਨੇ ਉਹ ਉਹ ਗੱਲ ਆਖੀ ਹੈ। ਉਹਨਾਂ ਦੇ ਇਸ ਵਰਤੀਰੇ ਨੂੰ ਕਿੱਦਾਂ ਦੇਖਦੇ ਜੋ?
ਮੈਂ ਇਹ ਗੱਲ ਕਵਾਂਗਾ ਬਾਬਾ ਜੀ, ਜਿਹੜੀ ਗੱਲ ਉਹਨੇ ਕੀਤੀ ਆ ਉਹ ਬਹੁਤ ਹੀ ਘਟੀਆ ਤੇ ਨਿੰਦਣਯੋਗ ਆ। ਦੂਜੀ ਗੱਲ ਰਹੀ ਜੱਟ ਵਾਲੀ, ਜਦ ਕਿ ਸਾਨੂੰ ਕਦਾਚਿਤ ਵੀ ਨਹੀਂ ਕਰਨੀ ਚਾਹੀਦੀ। ਠੀਕ ਹੈ, ਸਭ ਨੂੰ ਪਤਾ ਹੀ ਆ ਅਸੀਂ ਜ- ਜਿਹੜਾ ਜ਼ਿਮੀਂਦਾਰ ਉਹ ਜ਼ਿਮੀਂਦਾਰ ਹੀ ਆ।
ਹੂੰ
ਤੇ ਤੁਸੀਂ ਕਿਸੇ ਨੂੰ ਮਹਿਸੂਸ ਕਰਾਓ, ਸਭ ਤੋਂ ਘਟੀਆ ਸੋਚ ਤੇ ਇਹ ਆ।
ਹੂੰ
ਦੂਸਰੀ ਗੱਲ, ਮੈਂ ਕਹਿੰਦਾ ਵੀ ਮੈਂ ਸੁਨਿਆਰਾ ਨਹੀਂ ਜਾਂ ਮਿਸਤਰੀ ਸਿੰਘ ਨਹੀਂ, ਤੇ ਕੀ ਉਹ ਇਨਸਾਨ ਨਹੀਂ?
ਹੂੰ
ਮੈਂ ਹੁਣੇ ਕਹਿ ਕੇ ਹਟਿਆ ਕਿ ਇਨਸਾਨੀਅਤ ਪਹਿਲੋਂ ਤੇ ਬਰਾਦਰੀਆਂ ਬਾਅਦ ਚ।
ਹੂੰ
ਮੈਂ ਤੇ ਅੱਗੇ ਵੀ ਇਹ ਗੱਲ ਕਹਿਣਾ ਕਿ ਗੁਰੂ ਮਹਾਰਾਜ ਜੋ ਅੰਮ੍ਰਿਤ ਛਕਾਉਂਦੇ ਨੇ, ਤੇ ਕੀ ਉਹ ਜਦੋਂ ਬਾਟੇ ਇੱਕ ਚ ਆਪਾਂ ਅੰਮ੍ਰਿਤ ਛਕਦੇ ਆ, ਉਦੋਂ ਬਾਕੀ ਸਾਰੇ ਕਿੱਥੇ ਹੁੰਦੇ ਨੇ?
ਹੂੰ
ਉਹ ਤਾਂ ਸਾਨੂੰ ਇਹ ਪ੍ਰੇਰਨਾ ਦਿੰਦੇ ਨੇ ਕਿ ਆਪਾਂ ਇੱਕ ਇਨਸਾਨ ਆ ਔਰ ਸਾਰਿਆਂ ਨੇ ਪ੍ਰੇਮ ਭਾਵਨਾ ਰਹਿਣਾ ਹੈ ਔਰ ਇਨਸਾਨੀਅਤ ਦੇ ਨਾਲ ਜੀਣਾ ਹੈ। ਇਸ ਕਰਕੇ ਸਾਨੂੰ ਕਦੇ ਵੀ ਇਹ ਭੁੱਲਣਾ ਨਹੀਂ ਚਾਹੀਦਾ, ਜਿਹੜੀਆਂ ਤਾਕਤਾਂ ਨੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਮੈਂ ਤਾਕਤ ਵਿੱਚ ਵੀ ਰਿਹਾ, ਤਾਕਤ ਤੋਂ ਬਿਨਾਂ ਵੀ ਰਿਹਾ। ਸਾਨੂੰ ਜ਼ਿੰਦਗੀ 'ਚ ਇਹੋ ਜਿਹੇ ਲਫ਼ਜ਼ ਨਹੀਂ ਬੋਲਣੇ ਚਾਹੀਦੇ ਕਿ ਜਿਹੜੀ ਸਾਡੇ ਗਲੇ ਦੀ ਹੱਡੀ ਬਣ ਜਾਣ।
ਕੀ ਇਹ ਸੱਤਾ ਦਾ ਨਸ਼ਾ ਹੀ ਇੰਨਾ ਸਿਰ ਨੂੰ ਚੜ ਗਿਆ ਹੈ ਕਿ ਇਹ ਜਿਹੜੇ ਬੋਲ ਆਪ ਮੁਹਾਰੇ ਮੂੰਹੋਂ ਨਿਕਲ ਗਏ ਨੇ?
ਹੋਰ ਤੁਸੀਂ ਇਹਨੂੰ ਕੀ ਸਮਝ ਸਕਦੇ ਜੇ? ਇਹ ਸੱਤਾ ਦਾ ਨਸ਼ਾ ਹੀ ਆ, ਜਿਹਨੇ ਇੱਥੋਂ ਤੱਕ ਪਹਿਲੋਂ ਗਲਤੀ ਕਰ ਲਈ ਤੇ ਮੁੜ ਕੇ ਕੁਝ ਚਿਰ 'ਚ ਹੀ ਮਾਫੀ ਮੰਗਣ ਤੁਰ ਪਿਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਖੇਡ ਐਡੀ ਛੇਤੀ ਤੈਨੂੰ ਸਮਝ ਕਿਸ ਤਰ੍ਹਾਂ ਆ ਗਈ। ਤੇਰੇ ਤੇ ਪਹਿਲੋਂ ਦਿਮਾਗ 'ਚ ਇਹ ਗੱਲ ਚਾਹੀਦੀ ਵੀ ਮੈਂ ਕਿਸੇ ਵੀ ਭਰਾ ਨੂੰ ਸਟੇਜ ਤੇ ਖੜਾ, ਮੈਨੂੰ ਐਡਾ ਵੱਡਾ ਰੁਤਬਾ ਮਿਲਿਆ ਹੈ, ਮੈਂ ਮੰਤਰੀ ਬਣਿਆ, ਹੁਣ ਮੈਂ ਐਮਪੀ ਬਣਨ ਜਾ ਰਿਹਾ ਤੇ ਮੈਂ ਕਿਸੇ ਨੂੰ ਵੀ ਠੇਸ ਨਹੀਂ ਪਹੁੰਚਾਉਣੀ। ਜੇ ਇੱਕ ਲੀਡਰ ਹੋ ਕੇ ਠੇਸ ਪਹੁੰਚਾਊਗਾ ਤੇ ਤੁਸੀਂ ਦੱਸੋ ਵੀ ਆਮ ਪਬਲਿਕ ਦਾ ਕੀ ਹਾਲ ਹੋਊਗਾ?
ਅ, ਬਲੇਰ ਸਾਹਿਬ, ਉਹਨਾਂ ਨੇ ਸ਼ਾਮ ਨੂੰ ਹੀ ਉਸ ਚੀਜ਼ ਦੀ ਵੀਡੀਓ ਪਾ ਕੇ ਲਾਈਵ ਹੋ ਕੇ ਮਾਫੀ ਮੰਗ ਲਈ ਗਈ ਸੀ, ਪਰ ਫਿਰ ਵੀ ਤੁਹਾਡੇ ਵੱਲੋਂ ਤੇ ਅ, ਸੁਨਿਆਰਾ ਬਰਾਦਰੀ ਵੱਲੋਂ, ਤ- ਤਰਖਾਨ ਬਰਾਦਰੀ ਵੱਲੋਂ ਉਹਨਾਂ ਦਾ ਪੁਤਲਾ ਫੂਕਿਆ ਗਿਆ।
ਵੀਰ ਜੀ, ਮੈਂ ਤੁਹਾਨੂੰ ਇੱਕੋ ਗੱਲ ਕਹਾਂਗਾ, ਸਾਨੂੰ ਇਹ ਸੋਚਣਾ ਚਾਹੀਦਾ ਕਿ ਪਹਿਲੋਂ ਉਹ ਭਰਾਵਾਂ ਨੂੰ ਠੰਡੇ ਕਰੀਏ ਜਿਨ੍ਹਾਂ ਦੇ ਉਲਟ ਮੈਂ ਬੋਲ ਚੁੱਕਾ ਹਾਂ। ਪਹਿਲੋਂ ਮੈਂ ਗਲਤੀ ਕਰਾਂ ਤੇ ਦੋ ਘੰਟਿਆਂ ਮੈਂ ਵੀਡੀਓ ਪਾ ਦਾਂ, ਕੀ ਉਹ ਐਡੀ ਛੇਤੀ ਭੁੱਲ ਜਾਣਗੇ? ਜ਼ਿੰਦਗੀ ਦੇ ਵਿੱਚ ਇਹਨੂੰ ਇਹ ਫੈਸਲਾ ਕਰਨਾ ਚਾਹੀਦਾ ਸੀ ਕਿ ਮੈਂ ਉਹਨਾਂ ਭਰਾਵਾਂ ਦੇ ਮੇਨ ਬੰਦੇ ਸੱਦੋ, ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ ਔਰ ਜਾ ਕੇ ਮੈਂ ਆਪਦੀ ਗਲਤੀ ਫੀਲ ਕਰਨੀ ਚਾਹੁੰਦਾ। ਇਸ ਕਰਕੇ ਹੁਣ ਵੀ ਮੇਰੀ ਇਹਨੂੰ ਇੱਕ ਐਡਵਾਈਸ ਆ ਵੀ ਜਿਸ ਤਰ੍ਹਾਂ ਮਰਜ਼ੀ ਜਾ ਕੇ ਜੇ ਤੂੰ ਮਾਫੀ ਚਾਹੁੰਦਾ, ਜਿਹੜੇ ਵੀ ਪੰਜਾਬ 'ਚ ਵਸਦੇ ਮੇਰੇ ਭਰਾ ਮਿਸਤਰੀ ਸਿੰਘ ਆ ਜਾਂ ਸੁਨਿਆਰੇ ਸਿੰਘ ਆ, ਉਹਨਾਂ ਨਾਲ ਗੱਲ ਚਲਾ ਕੇ, ਉਹਨਾਂ ਦੇ ਮੇਨ ਬੰਦਿਆਂ ਨਾਲ ਗੱਲ ਚਲਾ ਵੀ ਉਹਨਾਂ ਦੀ ਹੱਕ ਰਸੀ ਕਿੱਦਾਂ, ਉਹਨਾਂ ਦੀ ਹੱਕ ਰਸੀ ਤੇਰੇ ਵਾਸਤੇ ਬੜੀ ਜ਼ਰੂਰੀ ਆ, ਨਹੀਂ ਤਾਂ ਤੈਨੂੰ ਇਹ ਲੋਕ ਘਰ ਬਹਾ ਦੇਣਗੇ।
ਕਿ ਇਹ ਜਿਹੜੇ ਉਹਨਾਂ ਨੇ ਬੋਲ ਬੋਲੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੀ ਇਹ ਬੋਲ ਬੋਲੇ ਹਾਰ ਦਾ ਕਾਰਨ ਬਣ ਸਕਦੇ ਨੇ?
ਕਿਉਂ ਨਹੀਂ ਜੀ ਬਣ ਸਕਦੇ? ਤੁਸੀਂ ਇੱਕ ਪਿੰਡ ਦੇ ਵਿੱਚ ਦਸ ਵੋਟਾਂ ਹੀ ਲਾ ਲਓ ਤੇ ਕਿੰਨੇ ਪਿੰਡ ਆ? ਇੱਕ ਸੌ ਸੱਠ ਪੰਚਾਇਤਾਂ ਦੇ ਆ ਖੇਮਕਰਨ ਹਲਕੇ 'ਚ ਆ ਤੇ ਇੱਕ ਸੌ ਦਸ ਪੰਚਾਇਤਾਂ ਪੱਟੀ ਹਲਕੇ 'ਚ ਆ, ਤੇ ਦਸ ਵੋਟਾਂ ਇੱਕ ਪਿੰਡ 'ਚ ਹੀ ਇਹ ਲਾ ਲਓ, ਜੇ ਪਹਿਲੋਂ ਇਹਦੇ ਨਾਲ ਸੀ ਉਹ ਇਹਦੇ ਉਲਟ ਹੋ ਗਈਆਂ ਹੁਣ। ਇਸ ਕਰਕੇ ਇਹ ਨਹੀਂ ਸੋਚਣਾ ਚਾਹੀਦਾ ਕਿ ਕੋਈ ਫਰਕ ਨਹੀਂ ਪੈਂਦਾ, ਸਿਆਸਤ ਦੇ ਵਿੱਚ ਇੱਕ ਇੱਕ ਵੋਟ ਦੀ ਲੋੜ ਹੁੰਦੀ ਆ। ਇਸ ਕਰਕੇ ਇਹ ਜ਼ਿੰਦਗੀ ਦੀ ਬਹੁਤ ਵੱਡੀ ਗਲਤੀ ਕਰ ਚੁੱਕਾ, ਕਿਉਂਕਿ ਮੈਂ ਤੁਹਾਨੂੰ ਇਹ ਕ- ਕਹਿਣਾ ਚਾਹੁੰਦਾ ਕਿ ਇਹ ਬੇਸ਼ੱਕ ਗਿੱਲ ਬਾਰੇ ਬੋਲਦਾ, ਕਿਉਂਕਿ ਦੁੱਧ ਧੋਤਾ ਤੇ ਗਿੱਲ ਵੀ ਨਹੀਂ, ਐਡਾ ਚੰਗਾ ਬੰਦਾ ਉਹ ਵੀ ਨਹੀਂਗਾ, ਉਹ ਵੀ ਦੀ ਸੋਚ ਵੀ ਜਿਹੜੀ ਕੋਈ ਏਡੀ ਵਧੀਆ ਨਹੀਂਗੀ, ਪਰ ਉਹਦੇ ਉਲਟ ਜੋ ਮਰਜ਼ੀ ਬੋਲੇ, ਉਹਦੇ ਨਾਲ ਨਿੱਜੀ ਤੌਰ ਤੇ ਵੀਡੀਓ ਪਾਵੇ, ਉਹਨੂੰ ਸਟੇਜ ਤੇ ਇਹ ਗੱਲ ਨਹੀਂ ਸੀ ਕਹਿਣੀ ਚਾਹੀਦੀ। ਜਿਹੜੀ ਵੀ ਗੱਲ ਆ ਇਹਨਾਂ ਭਰਾਵਾਂ ਦੀ, ਇਹਨਾਂ ਤੋਂ ਜੇ ਜਿੰਨਾ ਚਿਰ ਉਹ ਮੰਨਦੇ ਨਹੀਂ, ਓਨਾ ਚਿਰ ਇਹਦੀ ਮਾਫੀ ਕੋਈ ਅਸਰ ਨਹੀਂ ਕਰਦੀ, ਕਿਉਂਕਿ ਉਹਨਾਂ ਭਰਾਵਾਂ ਦਾ ਸੈਟੀਸਫਾਈ ਸੈਟੀਸਫਾਈ ਹੋਣਾ ਬੜਾ ਜ਼ਰੂਰੀ ਆ।
ਤੁਹਾਡੀ ਪਾਰਟੀ ਵੱਲੋਂ ਤੁਸੀਂ ਵੀ ਚੋਣ ਕਮਿਸ਼ਨਰ ਨੂੰ ਲਾਲਜੀਤ ਭੁੱਲਰ ਦੀ ਕੋਈ ਸ਼ਿਕਾਇਤ ਕੀਤੀ ਹੈ?
ਵੇਖੋ ਜੀ, ਉਹਨਾਂ ਭਰਾਵਾਂ ਸਾਰਿਆਂ ਨੇ ਸ਼ਿਕਾਇਤ ਕੀਤੀ ਆ, ਅਸੀਂ ਉਹਨਾਂ ਦੇ ਨਾਲ ਆ, ਕਿਉਂਕਿ ਸ਼ਿਕਾਇਤ ਉਹਨਾਂ ਦੀ ਬਣਦੀ ਸੀ, ਕਿਉਂਕਿ ਉਹ ਉਹਨਾਂ ਦੇ ਉਲਟ ਬੋਲੇ ਆ। ਮੈਂ ਉਹਨਾਂ ਨੂੰ ਕੱਲ ਵੀ ਇਹ ਗੱਲ ਕਹੀ ਸੀ, ਮੇਰੇ ਭਰਾ ਜਿੱਥੇ ਵੀ ਕਹਿਣਗੇ ਮੈਂ ਉਹਨਾਂ ਦੇ ਨਾਲ ਜਾਵਾਂਗਾ।
ਨਹੀਂ, ਜਿੱਥੇ ਅਕਾਲੀ ਦਲ ਨੇ ਵੀ ਚੋਣ ਕਮਿਸ਼ਨਰ ਨੂੰ ਸ਼ਿਕਾਇਤ ਕੀਤੀ ਹੈ ਜਾਂ ਅ, ਮਤਲਬ ਹਰਮਿੰਦਰ ਗਿੱਲ ਵੀ, ਉਹ ਵੀ ਅ, ਕੁਝ ਸ਼ਿਕਾਇਤ ਕਰਨ ਜਾ ਰਹੇ ਨੇ ਕਿ ਤੁਹਾਡੀ ਪਾ- ਕਿਉਂਕਿ ਕਿ ਜਿਹੜੇ ਸਟੇਜ ਤੋਂ ਜਾਤੀ ਸੂਚਕ ਸ਼ਬਦ ਬੋਲਣੇ ਜਾਂ ਪਰਿਵਾਰ ਬਾਰੇ ਬੋਲਣਾ, ਹਾਂ ਸਿਆਸਤ ਕਰੋ, ਮਤਲਬ ਕਰਨੀ ਵੀ ਬਣਦੀ ਏ, ਪਰ ਮੁੱਦਿਆਂ ਤੇ ਕਰੋ, ਪਰ ਅ, ਪਰਿਵਾਰ ਨੂੰ ਵਿੱਚ ਲੈਣਾ ਜਾਂ ਜਾਤ ਨੂੰ ਵਿੱਚ ਅ, ਲੈਣਾ, ਇਹ ਤਾਂ ਨਹੀਂ ਨਾ ਬਣਦਾ। ਇਹ ਤਾਂ ਅ, ਤੁਹਾਡੇ ਵ- ਤੁਸੀਂ ਆਪਣੀ ਪਾਰਟੀ ਵੱਲੋਂ ਵੀ ਅ, ਚੋਣ ਕਮਿਸ਼ਨ ਨੂੰ ਕਹਿ ਸਕਦੇ ਜੋ।
ਨਹੀਂ ਨਹੀਂ, ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ, ਇਹ ਕੱਲ ਮੈਂ ਆਪਦੇ ਬੰਦਿਆਂ ਨਾਲ ਗੱਲ ਕਰ ਲਈ ਸੀ।
ਹੂੰ
ਅੱਜ ਅਸੀਂ ਉਹਨਾਂ ਦੀ ਲਿਖਤੀ ਸ਼ਿਕਾਇਤ ਕਰ ਚੁੱਕੇ ਹਾਂ ਲਾਲਜੀਤ ਭੁੱਲਰ ਦੀ ਵੀ ਇਸ ਬੰਦੇ ਨੂੰ ਇਸ ਅਹੁਦੇ ਤੋਂ ਖਾਰਜ ਕਰਨਾ ਚਾਹੀਦਾ ਹੈ, ਜਾਂ ਕਿ ਆਉਣ ਵਾਲੇ ਕਿਸੇ ਵੀ ਲੀਡਰ ਨੂੰ ਅਹਿਸਾਸ ਹੋਵੇ ਕਿ ਉਹ ਬੋਲਣ ਲੱਗਾ ਸੌ ਵਾਰੀ ਸੋਚੇ।
ਅੱਛਾ ਜੀ। ਹੂੰ ਅ, ਪ੍ਰਤਾਪ ਸਿੰਘ ਬਾਜਵਾ ਦਾ ਇੱਕ ਬਿਆਨ ਆਉਂਦਾ ਏ ਰਵਨੀਤ ਬਿੱਟੂ ਨੂੰ ਲੈ ਕੇ, ਕਹਿੰਦੇ ਕਿ ਮੇਰੇ ਨਾਲ ਸ਼ਰਤ ਲਾ ਲਓ, ਇਹ ਨਹੀਂ ਜੋ ਜਿੱਤਦਾ। ਕਿੱਦਾਂ ਦੇਖਦੇ ਜੋ ਉਹਦੇ- ਉਹਨਾਂ ਦੇ ਬਿਆਨ ਨੂੰ?
ਉਹ ਵੀਰ ਜੀ, ਲੀਡਰਾਂ ਦੀਆਂ ਸ਼ਰਤਾਂ ਛੱਡੋ, ਲੀਡਰਾਂ ਦੀਆਂ ਸ਼ਰਤਾਂ ਕਾਹਦੀਆਂ ਨੇ? ਇਹਨਾਂ ਵੇਖੋ ਝੂਠ ਤੇ ਮਾਰਨਾ ਹੀ ਹੁੰਦਾ, ਕਿਉਂਕਿ ਇਹ ਤੇ ਪਹਿਲੋਂ ਤੁਸੀਂ ਅੱਗੇ ਵੇਖੋ ਵੀ ਜਦੋਂ ਕਾਂਗਰਸ ਸਰਕਾਰ ਸੀ, ਇਹਨਾਂ ਗੁਟਕਾ ਰੱਖ ਕੇ ਸਹੁੰ, ਗੁਟਕਾ ਚੁੱਕ ਕੇ ਸਹੁੰ ਖਾਧੀ ਸੀ ਕਿ ਉਹ ਬੰਨੇ ਲੱਗੀ। ਇਸ ਕਰਕੇ ਇਹਨਾਂ ਗੱਲਾਂ ਦਾ ਕੋਈ ਤੁਕ ਨਹੀਂ ਬਣਦੀ। ਉਹ ਲੀਡਰਾਂ ਨੇ ਸਟੇਜ ਤੇ ਕਹਿਣਾ ਹੀ ਹੁੰਦਾ, ਜੇ ਉਹ ਕਹਿਣਗੇ ਤਾਂ ਥੋੜਾ ਚਰਚਾ 'ਚ ਰਹਿਣਗੇ। ਇਸ ਕਰਕੇ ਇਹਨਾਂ ਗੱਲਾਂ ਤੇ ਬੜਾ ਧਿਆਨ ਦੇਣ ਦੀ ਲੋੜ ਨਹੀਂ।
ਪਰ ਨਾਲ ਉਹ ਇਹ ਵੀ ਕਹਿੰਦੇ ਨੇ ਕਿ ਭਾਜਪਾ ਦਾ ਹਰ ਪਿੰਡ ਦੇ ਵਿੱਚ, ਹਰ ਕਸਬੇ ਦੇ ਵਿੱਚ ਵਿਰੋਧ ਹੋਣ ਡਿਆ ਏ, ਇਹ ਤੇ ਐਵੇਂ ਬਸ ਕਨਲ ਦੇ ਅ, ਪਿੰਡਾਂ ਦੇ ਵਿੱਚ ਘੁੰਮਦੇ ਫਿਰਦੇ ਨੇ।
ਮੈਨੂੰ ਬਾਬਾ ਜੀ ਤੁਸੀਂ ਇਹ ਦੱਸੋ ਹੁਣ ਕਿੱਥੇ ਖੜੇ ਜੀ?
ਹੂੰ ਹਾਂਜੀ ਜੀ, ਬਿਲਕੁਲ ਜੀ।
ਪਿੰਡ 'ਚ ਹੀ ਖੜੇ ਜੇ? ਤੁਸੀਂ ਰੋਜ਼ ਮੇਰੇ ਕੋਲ ਪਿੰਡ 'ਚ ਹੀ ਆਉਂਦੇ ਜੇ?
ਹਾਂਜੀ, ਬਿਲਕੁਲ ਜੀ।
ਤੇ ਮੈਂ ਵੀ ਰੋਜ਼ ਪਿੰਡਾਂ 'ਚ ਹੀ ਰਹਿੰਦਾ, ਤੇ ਕਿਹੜੇ ਰੋਜ਼ ਹਰੇਕ ਪਿੰਡ 'ਚ ਦੱਸੋ ਕਿੱਥੇ ਵਿਰੋਧ ਆ?
ਹੂੰ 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 ਹੂੰ
ਹੁਣ ਜੇ ਕੋਈ ਝੂਠ ਬੋਲਦਾ, ਉਹਦੀ ਆਪਣੇ ਕੋਲ ਇਲਾਜ ਕੋਈ ਨਹੀਂ, ਦਵਾਈ ਕੋਈ ਨਹੀਂ। ਇਹਨਾਂ ਲੀਡਰਾਂ ਦਾ ਕੰਮ ਆ ਵੀ ਇਹਨਾਂ ਨੇ ਤਵਾ ਲਾਉਣਾ। ਉਹ ਕਿਤੇ ਇੱਕ ਅੱਧੇ ਥਾਂ ਤੇ ਹੋ ਜਾਂਦੀ ਆ, ਕਿਤੇ ਭਰਾਵਾਂ ਨੂੰ ਗੁੱਸਾ ਹੁੰਦਾ, ਚਲੋ ਉਹਨਾਂ ਨੂੰ ਸਮਝਾ ਦਈਦਾ, ਉਹ ਵੀ ਸਮਝ ਜਾਂਦੇ ਆ। ਇਸ ਕਰਕੇ ਇਹੋ ਜਿਹੀ ਕੋਈ ਗੱਲ ਨਹੀਂ, ਇਹ ਠੀਕ ਆ, ਗੁੱਸੇ ਗਿਲੇ ਹੁੰਦੇ ਆ, ਬੰਦੇ ਨੂੰ ਸਮਝਾਉਣ ਦੀ ਲੋੜ ਪੈਂਦੀ ਆ, ਤੇ ਤੁਸੀਂ ਉਹਨੂੰ ਪਿਆਰ ਨਾਲ ਸਮਝਾਓ, ਬੰਦਾ ਸਮਝ ਜਾਂਦਾ।
ਮਤਲਬ ਕਿ ਇਹ ਜਿਹੜੇ ਲੀਡਰ ਨੇ ਆਪਣੀ ਸਿਆਸਤ ਚਮਕਾਉਣ ਵਾਸਤੇ ਕਿਸੇ ਨੂੰ ਵੀ ਕੁਝ ਵੀ ਬੋਲ ਸਕਦੇ ਨੇ।
ਇਹ 'ਚ ਕੋਈ ਸ਼ੱਕ ਨਹੀਂ। ਇਹਨਾਂ ਨੂੰ ਇਹ ਵੀ ਅਸੀਂ ਚਰਚਾ 'ਚ ਕਿੱਦਾਂ ਰਹਿਣਾ, ਇਹਨਾਂ ਉਹ ਲਫ਼ਜ਼ ਬੋਲਣੇ ਜਿਹਦੇ ਨਾਲ ਚਰਚਾ 'ਚ ਰਹਿਣ।
ਅ, ਜਿਸ ਤਰ੍ਹਾਂ ਅ, ਨਰਿੰਦਰ ਮੋਦੀ ਜੀ ਵੱਲੋਂ ਇੱਕ ਗਰੰਟੀ ਕਾਰਡ ਵੀ ਇਸ਼ੂ ਕਰ ਦਿੱਤਾ ਗਿਆ ਹੈ, ਹੁਣ ਤੁਸੀਂ ਆਮ ਜਨਤਾ ਤੱਕ ਉਹ ਜਿਹੜੀਆਂ ਗਰੰਟੀਆਂ ਹੈ ਕਿੱਦਾਂ ਪਹੁੰਚਾਓਗੇ?
ਅਸੀਂ ਵੇਖੋ ਵੀਰ ਜੀ, ਅੱਗੇ ਵੀ ਕੈਂਪ ਲਾ ਕੇ ਪਿੰਡਾਂ ਦੇ ਵਿੱਚ, ਜਿਸ ਤਰ੍ਹਾਂ ਕੋਈ ਵੀ ਵਿਸ਼ਵਕਰਮਾ ਦੀਆਂ ਸਕੀਮਾਂ ਸੀ ਅਠਾਰਾਂ, ਵੀ ਕਿਸੇ ਭੈਣ ਭਰਾ ਮਿਸਤਰੀ ਸਿੰਘ ਨੇ, ਸੁਨਿਆਰਾ ਸਿੰਘ ਨੇ, ਕੋਈ ਵੀ ਜਿਹਨੇ ਲੋਨ ਲੈਣਾ ਹੈ ਉਹ ਆਪਦਾ ਲੋਨ ਲੈ ਸਕਦਾ ਆਪਣੀ ਦੁਕਾਨ ਚਲਾਉਣ ਵਾਸਤੇ। ਇਦਾਂ ਹੀ ਅਸੀਂ ਇਹ ਜਾਣੀ ਕਿ ਪਿੰਡਾਂ 'ਚ ਜਾ ਕੇ ਸਾਰੇ ਭਰਾਵਾਂ ਨੂੰ ਸਮਝਾਵਾਂਗੇ, ਕਿਉਂਕਿ ਲੋਕ ਇਸ ਚੀਜ਼ ਨੂੰ ਉਤਾਵਲੇ ਨੇ ਕਿ ਸਾਨੂੰ ਸਹੂਲਤ ਮਿਲੇ ਤੇ ਅਸੀਂ ਗਾਂਹ ਵਧੀਏ।
ਅ, ਬਲੇਰ ਸਾਹਿਬ, ਹ- ਹਲਕਾ ਖਡੂਰ ਸਾਹਿਬ, ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਤੁਹਾਡੀ ਪਾਰਟੀ ਵੱਲੋਂ ਕੋਈ ਵੀ ਉਮੀਦਵਾਰ ਆਉਂਦਾ ਏ ਤਾਂ ਅ, ਲੋਕ ਸਭਾ ਹਲਕਾ ਦੇ ਜਿਹੜੇ ਵਰਕਰ ਨੇ, ਜਿਹੜੇ ਵੋਟਰ ਨੇ, ਉਹਨਾਂ ਨੂੰ ਕੀ ਅਪੀਲ ਰਹੇਗੀ?
ਮੈਂ ਇੱਕੋ ਗੱਲ ਕਹਿਣਾ ਵੀ ਜਿਹੜੀ ਵਫਾਦਾਰੀ ਆ ਉਹ ਸਭ ਤੋਂ ਉੱਤਮ ਆ। ਅਸੀਂ ਅੱਜ ਭਾਰਤੀ ਜਨਤਾ ਪਾਰਟੀ ਆ, ਸਾਨੂੰ ਇਹਦੇ ਵਫਾਦਾਰ ਰਹਿਣਾ ਚਾਹੀਦਾ ਹੈ ਔਰ ਸਾਰਿਆਂ ਨੂੰ ਹੀ ਦਿਲੋਂ ਮਿਹਨਤ ਕਰਕੇ ਮੋਦੀ ਸਾਹਿਬ ਦੇ ਹੱਥ ਮਜ਼ਬੂਤ ਕਰਨੇ ਚਾਹੀਦੇ।
ਠੀਕ ਹੈ, ਧੰਨਵਾਦ ਜੀ। ਸਾਡੇ ਨਾਲ ਅ, ਹੋਰ ਵੀ ਅ, ਪ੍ਰਿੰਸ ਭਿੱਖੀਵਿੰਡ ਜੀ ਜਿਹੜੇ ਅ, ਭਾਜਪਾ ਦੇ ਆਗੂ ਨੇ, ਉਹ ਵੀ ਮੌਜੂਦ ਨੇ। ਉਹਨਾਂ ਦੇ ਕੋਲੋਂ ਵੀ ਆਪਾਂ ਕੁਝ ਸਵਾਲ ਪੁੱਛਾਂਗੇ। ਅ, ਸਰ, ਜਿਸ ਤਰ੍ਹਾਂ ਰੋਪੜ ਦੇ ਲਾਗੇ ਆ ਨੰਗਲ, ਨ- ਨੰਗਲ ਦੇ ਵਿੱਚ ਇੱਕ ਹਿੰਦੂ ਨੌਜਵਾਨ ਨੇਤਾ ਦਾ ਅ, ਕਤਲ ਕਰ ਦਿੱਤਾ ਜਾਂਦਾ ਹੈ, ਕਿੱਦਾਂ ਦੇਖਦੇ ਜੋ ਸਰਕਾਰ ਦੀ ਕਾਰਗੁਜ਼ਾਰੀ ਜਿਹੜੀ ਆ ਉਹ ਕਿ- ਕਿੱਦਾਂ ਦੇਖਦੇ ਜੋ?
ਪਹਿਲੀ ਗੱਲ ਤੇ ਇਹ ਆ ਬਾਬਾ ਜੀ, ਬਹੁਤ ਦੁੱਖ ਭਰੀ ਗੱਲ ਆ ਕਿ ਸਾਡਾ ਇੱਕ ਨੌਜਵਾਨ ਸਾਥੀ ਜਿਹਦੀਆਂ ਦੋ ਛੋਟੀਆਂ ਛੋਟੀਆਂ ਬੱਚੀਆਂ ਸੀ, ਪੈਂਤੀ ਸਾਲ ਉਹਦੀ ਉਮਰ ਸੀ, ਵਿਸ਼ਵ ਹਿੰਦੂ ਪਰਿਸ਼ਦ ਦਾ ਨੰਗਲ ਦਾ ਉਹ ਪ੍ਰਧਾਨ ਸੀ ਔਰ ਉਹਦੀ ਸਿਰਫ ਗੁਨਾਹ ਕੀ ਵੀ ਪ੍ਰਚਾਰ ਕਰਦਾ ਸੀ ਆਪਣੇ ਵਾਸਤੇ, ਆਪਣੇ ਧਰਮ ਦਾ ਪ੍ਰਚਾਰ ਕਰਦਾ ਸੀ, ਉਹਦੀ ਦੁਕਾਨ ਦੇ ਅੰਦਰ ਵੜ ਕੇ ਉਹਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਔਰ ਐਡੀ ਨਿਕੰਮੀ ਸਰਕਾਰ ਨੇ ਅੱਜ ਤੱਕ ਇਹ ਨਹੀਂ ਉਹਨੂੰ ਪੁੱਛੇ, ਵੇਖਿਆ ਦੋ ਦਿਨ ਹੋ ਗਏ ਆ ਵੀ ਇਹ ਬੜਾ ਮਾੜਾ ਹੋਇਆ, ਕੋਈ ਵੀ ਪੰਜਾਬ ਸਰਕਾਰ ਦਾ ਬਿਆਨ ਨਹੀਂ ਆਇਆ। ਅੱਜ ਸਾਨੂੰ ਮਜਬੂਰ ਮ- ਮਜਬੂਰ ਹੋ ਕੇ ਸਾਡੇ ਜਿਹੜੇ ਹ- ਸੰਘ ਚਾਲਕ ਆ ਸ਼੍ਰੀ ਹੰਸਰਾਜ ਚੌਧਰੀ ਜੀ, ਵਿਸ਼ਵ ਹਿੰਦੂ ਪਰਿਸ਼ਦ ਦੇ ਪ੍ਰਧਾਨ ਹਰਿੰਦਰ ਅਗਰਵਾਲ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਅੱਜ ਅਸੀਂ ਡੀਸੀ ਦਫ਼ਤਰ ਦੇ ਵਿੱਚ ਇੱਕ ਮੈਮੋਰੈਂਡਮ ਦਿੱਤਾ ਤੇ ਸਰਕਾਰ ਦੇ ਬਰਖਲਾਫ ਨਾਅਰੇਬਾਜ਼ੀ ਵੀ ਕੀਤੀ ਆ। ਔਰ ਇਹ ਰਾ- ਸਾਡਾ ਜਿਹੜਾ ਗਿਆਪਨ ਆ ਦਿੱਤਾ ਦਿੱਤਾ ਗਿਆ ਵਾ, ਇਹ ਰਾਜਪਾਲ ਸਾਹਿਬ ਕੋਲ ਪਹੁੰਚਣਾ ਵਾ ਤਾਂ ਕਿ ਇਹ ਗੂੰਗੀ ਬੋਲੀ ਬਹਿਰੀ ਸਰਕਾਰ ਜਿਹੜੀ ਆ ਇਹਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚੇ ਤੇ ਉਹਨਾਂ ਦੇ ਪਰਿਵਾਰ ਨੂੰ ਇਨਾਮ ਮਿਲੇ, ਸਾਡੀ ਪੂਰੀ ਕੌਮ ਨੂੰ ਇਨਾਮ ਮਿਲਣਾ ਚਾਹੀਦਾ ਵਾ। ਅਗਰ ਇਹਨਾਂ ਨੇ ਜੇ ਇਹ ਕਾਰਵਾਈ ਨਾ ਕੀਤੀ, ਉਹ ਦੋਸ਼ੀਆਂ ਨੂੰ ਨਾ ਜਲਦ ਗ੍ਰਿਫਤਾਰ ਕੀਤਾ ਗਿਆ, ਤਾਂ ਅਸੀਂ ਪੰਜਾਬ ਪੱਧਰ ਤੇ ਧਰਨੇ ਲਾਵਾਂਗੇ ਤੇ ਰੋਸ ਮੁਜ਼ਾਹਰੇ ਕਰਾਂਗੇ ਜੀ।
ਅ, ਲੋਕ ਸਭਾ ਦੀਆਂ ਚੋਣਾਂ ਸਿਰ ਤੇ ਨੇ, ਹਰ ਪਾਰਟੀ ਜਿਹੜੀ ਹੈ ਨਾ ਅ, ਤਤਪਰ ਆ ਅ, ਆਪਣੀ ਸਿਆਸਤ ਚਮਕਾਉਣ ਵਾਸਤੇ ਤਰ੍ਹਾਂ ਤਰ੍ਹਾਂ ਦੇ ਅ, ਵਰਕਰਾਂ ਦੇ ਨਾਲ, ਅ, ਲੋਕਾਂ ਦੇ ਨਾਲ ਵਾਅਦੇ ਵੀ ਕਰਦੇ ਪਏ ਨੇ, ਲੋਕਾਂ ਨੂੰ ਗੁੰਮਰਾਹ ਵੀ ਕਰਦੇ ਪਏ ਨੇ। ਕਿੱਦਾਂ ਦੇਖਦੇ ਜੋ ਬੀਜੇਪੀ ਦੀ ਸਰਕਾਰ ਜਿਹੜੀ ਆ ਸੈਂਟਰ ਦੇ ਵਿੱਚ? ਅ, ਹਰ ਵਰਕਰ ਕਹਿੰਦਾ, ਹਰ ਆਗੂ ਕਹਿੰਦਾ ਕਿ ਕੰਧ ਦੇ ਉੱਤੇ ਲਿਖਿਆ ਏ ਕਿ ਤੀਜੀ ਵਾਰ ਮੋਦੀ ਦੀ ਸਰਕਾਰ, ਕਿੱਦਾਂ ਦੇਖਦੇ ਜੋ?
ਇਹ ਬਿਲਕੁਲ ਸੱਚ ਆ, ਤੀਜੀ ਵਾਰ ਮੋਦੀ ਸਰਕਾਰ। ਸਰਕਾਰ ਤੇ ਸਿਰਫ ਵੋਟਾਂ ਹੀ ਪੈਣੀਆਂ ਦੀਆਂ ਇੱਕ ਫਾਰਮੈਲਿਟੀ ਆ। ਮੈਂ ਸੋਚਦਾ ਮੈਂ ਜਿਹੜੀ ਪੈ ਰਹੀ ਫਾਰਮੈਲਿਟੀ ਆ, ਇਹ ਸਰਕਾਰ ਤੇ ਬਣ ਚੁੱਕੀ ਆ, ਕਿਉਂਕਿ ਲੋਕਾਂ ਦਾ ਮਨ ਹੀ ਇੰਨਾ ਵਾ, ਪਿਆਰ ਹੀ ਇੰਨਾ ਮੋਦੀ ਸਾਹਿਬ ਦੇ ਪ੍ਰਤੀ, ਵਾਜਪਾਈ ਸਾਹਿਬ ਦੇ ਪ੍ਰਤੀ ਵੀ ਜਿੱਦੇ ਵਧੀਆ ਉਹਨਾਂ ਨੇ ਕੰਮ ਕੀਤੇ। ਦੇਸ਼ਾਂ ਵਿਦੇਸ਼ਾਂ ਸਾਡੇ ਬੱਚੇ ਪੜ੍ਹਦੇ ਆ, ਉਹ ਉੱਥੇ ਜਾ ਕੇ ਵੇਖੋ ਕਿਤੇ ਸਾਡਾ ਫਖਰ ਦਾ ਸਿਰ ਉੱਚਾ ਹੁੰਦਾ ਜਦੋਂ ਮੋਦੀ ਸਾਹਿਬ ਦਾ ਨਾਅਰਾ ਵੱਜਦਾ ਨਾ। ਅਮਰੀਕਾ ਦੇ ਵਿੱਚ ਵੇਖਿਓ ਜਾ ਕੇ, ਅਮਰੀਕਾ ਦਾ ਪ੍ਰਧਾਨ ਮੰਤਰੀ ਜਿਹਨੇ ਅਜੇ ਤੱਕ ਕਦੀ ਮੋਦੀ ਸਾਹਿਬ ਨੂੰ ਵੀਜ਼ਾ ਨਹੀਂ ਦਿੱਤਾ, ਖੁਦ ਲੈਣ ਵਾਸਤੇ ਗਿਆ ਉੱਥੇ ਤੇ ਮੋਦੀ ਸਾਹਿਬ ਆ ਮੇਰੇ ਨਾਲ ਬੈਠ ਕੇ ਸੀਟ ਦੇ ਉੱਤੇ ਬਹਾਇਆ ਔਰ ਕਿੱਦਾਂ ਮਾਣ ਬਖਸ਼ਿਆ ਔਰ ਭਾਰਤੀਆਂ ਦਾ ਉੱਥੇ ਨਾਂ ਰੋਸ਼ਨ ਕੀਤਾ। ਔਰ ਇਹੋ ਜੀ ਮੈਨੂੰ ਦੱਸੋ, ਅੱਜ ਤੋਂ ਪਹਿਲਾਂ ਕਾਂਗਰਸ ਸਰਕਾਰ ਨੇ ਰਾਜ ਕੀਤਾ, ਉਹਨੇ ਕੀ ਕਰ ਲਿਆ ਜੀ? ਇਹ ਸਿਰਫ ਮੋਦੀ ਸਾਹਿਬ ਹੈ, ਮੋਦੀ ਹੈ ਤਾਂ ਮੁਮਕਿਨ ਹੈ। ਮੋਦੀ ਸਾਹਿਬ ਦੀਆਂ ਪ੍ਰਾਪਤੀਆਂ, ਮੋਦੀ ਸਾਹਿਬ ਦੇ ਪ੍ਰੋਜੈਕਟ, ਮੋਦੀ ਸਾਹਿਬ ਦੇ ਦੇਸ਼ ਪ੍ਰਤੀ ਚੰਗੀ ਸੋਚ, ਹਰ ਗਰੀਬ ਦੇ ਘਰ ਦਾ ਚੁੱਲ੍ਹਾ ਜਗਾਉਣਾ, ਐਸੀ ਪਰਿਵਾਰਾਂ ਵਾਸਤੇ ਕਿੰਨੀ ਸਹੂਲਤ, ਕਿਸਾਨ ਵੀਰਾਂ ਵਾਸਤੇ ਫਸਲਾਂ ਦੇ ਬੀਮੇ, ਔਰ ਉਹ ਤੋਂ ਇਲਾਵਾ ਕਿਸਾਨਾਂ ਦੇ ਹਰ ਕਿਸਾਨ ਨਿਧੀ ਯੋਜਨਾ, ਹਰ ਮਹੀਨੇ ਕਿਸਾਨਾਂ ਦੇ ਖਾਤੇ 'ਚ ਪੈਸੇ ਆਉਂਦੇ ਆ। ਹਾਂ, ਜੇ ਕਿਤੇ ਨਿੱਕੀਆਂ ਮੋਟੀਆਂ ਚੀਜ਼ਾਂ ਹੈਗੀਆਂ ਤੇ ਉਹ ਵੀ ਛੇਤੀ ਮੋਦੀ ਸਾਹਿਬ ਦੂਰ ਕਰਨਗੇ। ਤੇ ਮੈਂ ਤਾਂ ਤੁਹਾਨੂੰ ਪਹਿਲਾਂ ਐਡਵਾਂਸ ਹੀ ਵਧਾਈ ਦੇਣਾ ਵੀ ਮੋਦੀ ਸਾਹਿਬ ਦੀ ਸਰਕਾਰ ਤੇ ਬਣ ਚੁੱਕੀ ਆ, ਸਿਰਫ ਇਹ ਵੋਟਾਂ ਦਾ ਇੱਕ ਚੱਲਣ ਆ, ਉਹ ਬਹੁਤ ਜਲਦੀ ਪੂਰਾ ਹੋਏਗਾ।
ਅ, ਪ੍ਰਿੰਸ ਜੀ, ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ, ਧੰਨਵਾਦ, ਧੰਨਵਾਦ।
ਸੋ ਇਹ ਸਨ ਪ੍ਰਿੰਸ ਭਿੱਖੀਵਿੰਡ ਜੀ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਆ ਤੇ ਮੌਜੂਦਾ ਸਰਕਾਰ ਤੇ ਸਵਾਲੀਆ ਚਿੰਨ੍ਹ ਵੀ ਖੜਾ ਕਰ ਦਿੱਤਾ ਹੈ ਕਿ ਜਿਹੜੀ ਮੌਜੂਦਾ ਸਰਕਾਰ ਹੈ, ਇਹਦਾ ਜਿਹੜਾ ਰਾਜ ਪੱਧਰੀ ਹੈ ਉਹ ਬਿਲਕੁਲ ਜਿਹੜਾ ਪ੍ਰਸ਼ਾਸਨ ਉਹ ਠੀਕ ਨਹੀਂ ਹੈਗਾ। ਅ, ਨੌਜਵਾਨ ਇੱਕ ਹਿੰਦੂ ਨੇਤਾ ਹੈ ਨੰਗਲ ਦਾ, ਅ, ਰੋਪੜ ਦੇ ਲਾਗੇ ਨੰਗਲ ਹੈ, ਜਿਹਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਉਹਦੇ ਤੇ ਅ, ਪ੍ਰਿੰਸ ਭਿੱਖੀਵਿੰਡ ਜੀ ਨੇ ਕਾਫੀ ਅ, ਮਤਲਬ ਸਵਾਲ ਚੁੱਕੇ ਨੇ ਕਿ ਇਸ ਤਰ੍ਹਾਂ ਨਹੀਂ ਹੋਣਾ। ਉਹਨਾਂ ਨੇ ਕਿਹਾ ਜੇ ਸਰਕਾਰ ਸਾਨੂੰ ਇਨਸਾਫ ਅ, ਦਿੰਦੀ ਹੈ ਤਾਂ ਠੀਕ ਹੈ, ਜੇ ਨਾ ਇਨਸਾਫ ਸਾਨੂੰ ਮਿਲਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਪੱਧਰ ਤੇ ਅਸੀਂ ਧਰਨੇ ਮੁਜ਼ਾਹਰੇ ਕਰਾਂਗੇ। ਸੋ ਇਹੋ ਜਿਹੀਆਂ ਖਬਰਾਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।